ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਚੰਬਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ। ਤਰੀਕ ਹੈਗੀ ਆ ਜੀ 21 ਮਾਰਚ 2025। ਅੱਜ ਆਪਾਂ ਤੁਹਾਡੇ ਲਈ ਵੇਖਣ ਲੈ ਕੇ ਆਏ ਜੀ ਪੰਜ ਨਗ, ਇੱਕ ਗਾਂ, ਚਾਰ ਮੱਝਾਂ ਹੈ ਜੀ। ਠੀਕ ਹੈ ਜੀ। ਬਾਕੀ ਆਪਾਂ ਵੀਰ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਜੀ ਤੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ ਜੀ, ਕਿੰਨਾ ਕੀ ਹਿਸਾਬ ਆ, ਕਿੰਨਾ ਦੁੱਧ ਆ, ਕਿਵੇਂ ਆ। ਠੀਕ ਹੈ ਜੀ। ਤੇ ਆਜੋ ਆਪਾਂ ਸ਼ੁਰੂ ਕਰੀਏ ਜੀ। ਹੋਰ ਠੀਕ ਹੈ ਜੀ, ਠੀਕ। ਹੋਰ ਗਿੱਲ ਸਾਹਿਬ ਠੀਕ ਠਾਕ ਜੀ?
ਵਧੀਆ ਕਿਰਪਾ।
ਹੋਰ ਜੀ ਬਲਜੀਤ ਜੀ, ਕੀ ਹਾਲ ਚਾਲ?
ਤੇ ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਦਾ ਚੇਤਾ ਨਾ ਭੁੱਲਿਆ ਕਰੋ।
ਹਾਂਜੀ।
ਇੰਨੀ ਕੁ ਬੇਨਤੀ ਕਰਦੇ ਰਵਾਂਗੇ ਤੇ ਕਰਾਂਗੇ ਜ਼ਰੂਰ ਭਰਾਵਾਂ ਦੇ ਅਗਾੜੀ ਕਿ ਸ਼ੇਅਰ ਤੇ ਕਮੈਂਟ ਤਗੜੇ ਹੋ ਕੇ ਸਪੋਰਟ ਕਰੋ Thatha Dairy Farm ਨੂੰ।
ਹਾਂਜੀ। ਠੀਕ ਹੈ ਜੀ, ਠੀਕ।
ਮਾਲ ਚੰਗਾ ਚੰਗਾ ਸੋਹਣਾ ਸੋਹਣਾ ਲੈ ਕੇ ਭਰਾਵਾਂ ਦੇ ਸਾਹਮਣੇ ਆਉਂਦੇ ਰਹੀਏ।
ਹਾਂਜੀ।
ਤੇ ਭਰਾ ਪ੍ਰੇਮ ਕਰਦੇ ਰਹਿਣ।
ਹਾਂਜੀ।
ਬਹੁਤ ਧੰਨਵਾਦ ਭਰਾ।
ਕਿੰਨੇ ਨਗ ਲੈ ਕੇ ਆਏ ਵੀਰ ਜੀ ਅੱਜ ਆਪਾਂ?
ਨਗ ਆਪਣੇ ਕੋਲ ਹੈਗੇ ਆ ਦੂਜਾ ਇੱਕ ਗਾਈ ਆ ਤੇ ਚਾਰ ਮਹੀਂ ਆ।
ਠੀਕ ਹੈ ਜੀ, ਠੀਕ ਹੈ। ਇੱਕ ਗਾਈ ਆ, ਚਾਰ ਮਹੀਂ ਆ ਜੀ। ਕਰੀਏ ਫਿਰ ਸ਼ੁਰੂ, ਆਪਾਂ ਗਾਈ ਤੋਂ ਸ਼ੁਰੂ ਕਰੀਏ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਆਜੋ ਜੀ, ਆਜੋ ਜੀ ਗਿੱਲ ਸਾਹਿਬ।
13 ਕਿਲੋ ਦੁੱਧ ਜੇ ਤੇ ਮਹੀਨੇ ਕੁ ਦੀ ਸੂਈ ਹੈ।
ਠੀਕ ਹੈ ਜੀ।
ਕੋਈ 25 ਦਿਨ, ਕੋਈ ਮਹੀਨਾ ਆ ਜੋ ਬੱਚਾ।
ਠੀਕ ਹੈ ਜੀ, 13 ਕਿਲੋ ਦੁੱਧ ਆ ਜੀ ਤੇ ਮਹੀਨੇ ਕੁ ਦੀ ਸੂਈ ਆ, ਨਾਲ ਇਹਦੇ ਬੱਚਾ ਜੀ ਪਿੱਛੇ। ਠੀਕ ਹੈ ਜੀ। ਕਿੰਨਵਾਂ ਸੂਆ ਭਾਜੀ ਇਹਦਾ? ਦੂਜਾ ਸੂਆ ਜੀ। ਤੇ ਚਵਾਈ ਚੂਈ ਕਿਵੇਂ ਆ ਜੀ ਇਹਦੀ?
ਵੇਖਣ ਨੂੰ ਪਹਿਲਾਂ ਹੀ ਜਾਂਦੀ।
ਹਾਂਜੀ।
ਤੇ ਹੈ ਦੂਜੇ।
ਠੀਕ ਹੈ ਜੀ।
ਚੰਗਾ।
ਹਾਂਜੀ, ਕੱਦ ਕਾਠ ਚੰਗਾ। ਚਵਾਈ ਚੂਈ ਕਿਵੇਂ ਆ ਜੀ?
ਚਵਾਈ ਇੱਕ ਨੰਬਰ ਆ ਜੇ।
ਆ 10 ਦੀ ਮੋਟਰ ਵਾਂਗੂ ਚੱਲੂਗੀ, ਚਵਾਈ ਦੀ ਨਹੀਂ ਜੋਬਨ ਸਿਆਂ ਮਾੜੀ ਲੈਣੀ ਨਾਲ, ਚਵਾਈ ਦੀ ਮਾੜੀ।
ਜਿੰਨਾ ਚਿਰ ਵੱਜਣੇ ਨਾ 6।
ਹਾਂਜੀ।
ਇਹਨਾਂ ਤੁਰਿਆ ਨਹੀਂ ਜਾਣਾ।
ਠੀਕ ਹੈ।
ਟਾਈਮ 'ਚ ਵੇਖ ਲਓ ਭਾਵੇਂ।
ਠੀਕ ਹੈ ਜੀ, ਹਾਂਜੀ, 12 ਦਾ ਟਾਈਮ ਹੈ ਜੀ।
ਹਾਂਜੀ।
ਠੀਕ ਹੈ ਜੀ।
ਸਿੱਧੀ ਜਾਂਦੇ, ਸਿੱਧੀ ਜਾਂਦੇ ਵੀ।
ਕਿੰਨਾ ਜੀ, ਫੇਰ ਦੱਸ ਦਿਓ ਦੁੱਧ ਕਿੰਨਾ?
13 ਕਿਲੋ।
13 ਕਿਲੋ ਦੁੱਧ ਹੈ ਜੀ, ਆਪਣੀ ਤਸੱਲੀ ਕਰਕੇ।
ਮੈਂ ਨਾ ਜਿੱਦਾਂ ਮਰਜ਼ੀ ਆਨਲਾਈਨ ਕਿਸੇ ਨੇ ਮੰਗਾਉਣੀ, 12 ਕਿਲੋ ਦੀ ਫੁੱਲ ਗਰੰਟੀ ਆ।
12 ਕਿਲੋ ਦੀ ਫੁੱਲ ਗਾਰੰਟੀ ਹੈ ਜੀ ਆਨਲਾਈਨ, ਜਿਹੜਾ ਵੀਰ ਵੀ ਵਿਜ਼ਿਟ ਕਰੂਗਾ ਵੀਰ ਹੋਣਾਂ ਕੋਲ।
ਵਹਿੜ ਵੀ ਚੰਗੀ ਆ।
ਹਾਂਜੀ।
ਸੀਲ ਠੰਡੀ ਚੰਗੀ ਆ, ਇਹ ਨੀ ਕੋਈ ਲੱਗ
ਵਿਖਾਓ।
ਹਾਂਜੀ।
ਲੱਦ ਛੱਡ ਵਾਲਾ।
ਵਿਖਾਓ ਭਰਾ।
ਠੀਕ ਹੈ ਜੀ, ਠੀਕ। ਤੇ ਗਿੱਲ ਸਾਹਿਬ, ਕੀ ਰੇਟ ਕਰਤਾ ਜੀ ਇਹਦਾ?
ਰੇਟ ਭਾਵੇਂ 60 ਕਰ ਲਈਏ, ਭਾਵੇਂ 62 ਕਰ ਲਈਏ, ਤੇ 55 ਚ ਮਾਣ ਤਾਨ ਕਰ ਦਾਂਗੇ।
55 ਦੇ ਵਿੱਚ ਮਾਣ ਤਾਨ ਕਰਨਾ ਜੀ।
55 ਕੋਈ ਨਹੀਂ ਗਾ ਇਹਦਾ।
ਹਾਂਜੀ।
ਇਹਦਾ ਜੋਬਨ ਸਿਆਂ ਇਹਨੂੰ 50,000 ਦੇ ਵਿੱਚ ਹੀ ਪਹੁੰਚ ਕਰਾਂਗੇ, 50 ਦੇ।
50,000 ਦੇ ਵਿੱਚ ਪਹੁੰਚ ਕਰਨੀ ਹੈ ਜੀ।
ਪਹੁੰਚ।
ਠੀਕ ਹੈ ਜੀ, ਠੀਕ।
ਹਾਂ।
50,000 ਦੇ ਵਿੱਚ ਪਹੁੰਚ ਕਰਤੀ ਹੈ ਜੀ ਪ੍ਰਤਾਪ ਵੀਰ ਨੇ। ਬਾਕੀ ਆਪਣੀ ਤਸੱਲੀ ਕਰਕੇ ਸਾਰੇ ਵੀਰ ਨਗ ਨੂੰ ਲੈ ਕੇ ਜਾ ਸਕਦੇ ਜੀ।
ਆਹ ਢਿੱਲਾਂ ਢੁੱਲਾਂ ਜੀ ਨਾ।
ਹਾਂਜੀ।
ਫੁੱਲ ਭਰ ਦੇਣੇ।
ਠੀਕ ਹੈ।
ਫੁੱਟਬਾਲ ਵਰਗੂ ਬਣੂਗੀ ਸ਼ਾਮਾਂ ਨੂੰ, ਜਿਵੇਂ ਫੁੱਟਬਾਲ ਚ ਹਵਾ ਭਰੀ ਦੀ ਤੇ ਭਰਦਾ ਨਹੀਂਗਾ।
ਹਾਂਜੀ।
ਫੁੱਟਬਾਲ ਵਰਗੂ ਬਣੂਗੀ ਵੱਛੀ।
ਠੀਕ ਹੈ ਜੀ, ਠੀਕ।
ਇਹਦੇ ਮੂੰਹ ਦੀਆਂ ਗੱਲਾਂ ਨਹੀਂ ਨਾ।
ਹਾਂਜੀ, ਤੇ ਚਲੋ ਜੀ ਆਪਾਂ ਚੱਲੀਏ ਅਗਲੇ ਨਗ ਤੇ ਜੀ।
ਆ ਦੂਜਾ ਸੂਆ, ਬੂਰੀ ਝੋਟੀ ਆ, ਕੱਟੀ ਬੂਰੀ ਵਿਖਾ ਕੇ।
ਵੇਖੋ ਹੀਰਾ।
ਹਾਂਜੀ।
ਟੂ ਮੀਆਂ ਕੇ।
ਹਾਂਜੀ।
ਕੋਈ ਗੱਲ ਕਹਿਣ ਵਾਲੀ ਨਹੀਂ ਗੀ।
ਮਹੀਨੇ ਦੀ ਸੂਈ ਹੋਈ।
ਮਹੀਨੇ ਦੀ ਸੂਈ ਹੈ ਜੀ। ਕਿੰਨਵਾਂ ਸੂਆ ਜੀ ਇਹ?
ਦੂਜਾ।
ਦੂਜਾ ਸੂਆ ਜੀ।
10 ਕਿਲੋ ਦੁੱਧ।
10 ਕਿਲੋ ਦੁੱਧ ਹੈ ਜੀ, ਠੀਕ ਹੈ।
ਆਨਲਾਈਨ ਕਿਸੇ ਨੇ ਮੰਗਾਉਣੀ, 9 ਕਿਲੋ ਦੀ ਫੁੱਲ ਗਰੰਟੀ।
9 ਕਿਲੋ ਦੀ ਫੁੱਲ ਗਾਰੰਟੀ ਹੈ ਜੀ ਆਨਲਾਈਨ ਦੀ।
ਹਾਂ।
ਠੀਕ ਹੈ ਜੀ, ਠੀਕ ਹੈ।
ਗਾਵਾਂ ਨੂੰ
ਠੀਕ ਹੈ ਜੀ, ਵਿਖਾ
ਦੁੱਧ ਦਾ ਝੂਠ ਨਹੀਂ ਮਾਰਨਾ ਜੋੜ ਸਿਆ, ਦੁੱਧ ਦਾ ਨਾ ਝੂਠ ਹੋਊਗਾ।
ਹਾਂਜੀ।
ਹਾਂ, ਨਾ ਇਹੋ ਜਿਹਾ ਕੰਮ ਕਰਾਂ।
9 ਲੀਟਰ ਦੁੱਧ ਹੈ ਜੀ ਪੱਕਾ।
ਹਾਂ।
ਠੀਕ ਹੈ ਜੀ। ਚਵਾਈ ਚੁਈ ਚ ਕਿਵੇਂ ਹੈ ਜੀ?
ਇੱਥੇ ਕੋਈ ਚਊ 10 ਹੀ ਚਊ।
10 ਦੀ ਮੋਟਰ ਵਰਗੂ ਚੱਲੂਗੀ ਕਿ ਚਵਾਈ ਦੀ ਮਾੜੀ ਲੈਣੀ ਨਹੀਂ ਕਿਤੇ।
ਠੀਕ ਹੈ ਜੀ, ਠੀਕ।
ਨਹੀਂ ਹੈਗਾ।
ਠੀਕ ਹੈ ਜੀ।
ਚਵਾਈ ਦੀ ਮਾੜੀ ਕਿਉਂ ਲੈਣੀ?
ਇੱਕ ਨੰਬਰ ਹੈ ਜੀ।
ਪੈਸੇ ਦੇਣੇ ਭਰਾਵਾਂ ਨੇ, ਚਵਾਈ ਮਾੜੀ ਕਿਉਂ ਲੈਣੀ?
ਹੁਣ ਕਿੰਨੀ ਬਣਦੀ ਆਉਂਦੀ ਹੈ ਜੇ 12 ਦਾ ਟਾਈਮ ਆ।
ਹਾਂਜੀ, 12 ਦਾ ਟਾਈਮ ਹੈ ਜੀ।
ਸਿੱਧੀ ਸਿੱਧੀ ਜਾਂਦੇ ਮਨਜੀਤ ਸਿੰਘ, ਕੰਧ ਰੱਖ ਮੋੜ ਲੰਮੀ ਕਰਕੇ ਝੋਟੀ ਖੁੱਲਣ ਦੇ।
ਚੱਲ ਲੈ ਆਓ।
ਲੈ ਆਓ ਜੀ।
ਚਿਹਰਾ ਵਿਖਾ ਜੋੜ ਤੇ ਕਿ।
ਚਿਹਰਾ, ਹਾਂਜੀ, ਚਿਹਰਾ ਵਿਖਾਉਣੇ ਆ ਜੀ।
ਬੂਰੀ ਤੇ ਬਹੁਤ ਘੱਟ ਮਿਲਦੀ ਆ, ਕਾਲੀ ਤੇ ਜਿੱਥੋਂ ਮਰਜ਼ੀ ਖੋਲ ਲੈ ਦੀ, ਬੂਰੀ ਬਹੁਤ ਘੱਟ ਮਿਲਦੀ। ਸਿੰਘ ਸੁੰਗ ਵੇਖੋ ਕਿੱਦਾਂ।
ਹਾਂਜੀ, ਪੂਰੇ ਕੁੰਡੇ ਆ ਜੀ।
ਇੱਕ ਮਹੀਂ ਮਿਲਦੀ ਪੂਰੀ।
ਠੀਕ ਆ ਜੀ।
ਮਹਾ ਪ੍ਰਤਾਪ ਲੱਭ ਸਿੰਘਾਂ ਦਾ।
ਹਾਂਜੀ।
ਮਹਾ ਹੀ ਲੱਭਣ ਵਾਲੀ ਗੱਲ ਈ।
ਹਾਂਜੀ ਹਾਂਜੀ, ਸਿੰਗਲ ਹੱਡੀ ਦੇ ਵਿੱਚ।
ਇਹੋ ਜਿਹੀਆਂ ਮਈਆਂ ਲੱਭਣੀਆਂ ਸੌਖੀਆਂ ਨਹੀਂ ਨਾ।
ਹਾਂਜੀ।
ਇਹ ਚੰਬਲਾਂ ਚੋਂ ਹੀ ਮਹੀਂ ਮਿਲਣਗੀਆਂ।
ਹਾਂਜੀ ਹਾਂਜੀ।
ਬੂਰੀਆਂ।
ਹਾਂਜੀ।
ਬੂਰੀਆਂ ਨੀਲੀਆਂ ਤੇ ਅਸੀਂ ਪੈਣ ਆ।
ਠੀਕ ਹੈ ਜੀ, ਠੀਕ।
ਭਾਵੇਂ 2 ਰੁਪਏ ਮਹਿੰਗੀ ਲਈਏ, ਲੈਣੀ ਪੂਰੀ ਨੀਲੀ ਖੁਸ਼ ਹੋ ਗਏ।
ਹਾਂਜੀ। ਤੇ ਗਿੱਲ ਸਾਹਿਬ, ਕੀ ਰੇਟ ਕਰਤਾ ਜੀ ਇਹਦਾ?
ਇਹਦਾ ਮੁੱਲ ਭਾਵੇਂ 1.25 ਲੱਖ ਕਰ ਲਈਏ।
ਹਾਂਜੀ।
ਇਹਦਾ 1.15 ਚ ਮਾਨਤਾਨ ਕਰਾਂਗੇ।
1.15 ਦੇ ਵਿੱਚ ਮਾਨਤਾਨ ਕਰਨਾ ਜੀ।
ਕੋਈ 1.15 ਨਹੀਂ, ਇਹਦੀ 1.5 ਚ ਪਹੁੰਚ ਹੋਊਗੀ।
1.5 ਦੇ ਵਿੱਚ।
ਮਰਜ਼ੀ ਕਰੀਏ, 1.5 ਚ ਪਹੁੰਚ 100 ਕਿਲੋਮੀਟਰ ਤੱਕ।
ਠੀਕ ਠੀਕ ਹੈ ਜੀ। ਆਹ ਨਾਲ ਹੈ ਜੀ ਕੱਟੀ। ਠੀਕ ਹੈ ਜੀ, ਠੀਕ। ਇੱਕ ਕਿੰਨੇ ਵਿੱਚ ਹੈ ਜੀ ਪਹੁੰਚ ਕਰਤੀ ਆਪਾਂ?
1.5 ਚ।
1.5 ਦੇ ਵਿੱਚ ਪਹੁੰਚ ਕਰਤੀ ਹੈ।
ਉਹ ਵੀ ਗਿੱਲ ਸਾਹਿਬ ਨੇ ਤੇ ਮੰਨਣਾ ਨਹੀਂ, ਉਹ ਮੈਂ ਕੀਤੀ ਪਹੁੰਚ 1.5।
ਠੀਕ ਹੈ ਜੀ, ਠੀਕ।
ਤੇ ਹੁਣ ਨਾ ਕੋਈ ਤੋੜੇ।
ਠੀਕ ਹੈ ਜੀ, ਠੀਕ।
ਜੇ ਕਿਸੇ ਨੇ ਤੋੜਨਾ 1.10 ਚ।
ਹਾਂ।
ਠੀਕ ਹੈ ਜੀ, ਠੀਕ।
ਜੇ ਕਿਸੇ ਲੱਖ ਵੀ ਆਖਿਆ ਤੇ ਉਹ ਮੈਂ ਦਾ ਫੋਨ ਨਾ ਲਾਵੇ।
ਠੀਕ ਹੈ ਜੀ, ਠੀਕ। ਚਲੋ ਜੀ, ਅਗਲੇ ਨਗ ਬਾਰੇ ਦਿਓ ਜੀ ਜਾਣਕਾਰੀ।
ਇਹ ਗੱਲ ਪੱਕੀ ਆ।
ਹਾਂਜੀ।
ਘਾਟੇ ਵਾਧੇ ਵਾਲਾ ਨਹੀਂ ਕੰਮ ਕਰਨਾ।
ਹਾਂਜੀ।
ਇਹ ਵੀ ਬੂਰੀ ਦੂਜਾ ਸੂਆ।
ਬੂਰੀ ਦੂਜਾ ਸੂਆ ਹੈ।
ਅੰਗਰੇਜ਼ਣ ਆ ਗਈ ਆਏ ਜੋਬਨ ਸਿਆ।
ਹਾਂਜੀ।
ਆਹੋ, ਵੇਖ ਰੰਗ ਕਿਵੇਂ ਚਮਕਦਾ ਅੰਗਰੇਜ਼ਣ ਵਰਗੂ ਲੈ।
ਬੂਰੀ ਦੂਜਾ ਸੂਆ ਜੀ।
ਇਹ ਤੇ ਆਂਦੀ ਲਾਗੇ ਖਲੋ ਕੇ ਫੋਟੋਆਂ ਹੀ ਲਵਾਈ ਜਾ।
ਠੀਕ ਹੈ ਜੀ।
ਕੱਟੀ ਵਿਖਾਉਣੇ ਇਹਦੀ।
ਕੱਟੀ ਵੀ ਹੈ ਜੀ ਨਾਲ?
ਕੱਟੀ ਵੀ ਇੱਕ ਹੀਰਾ ਟੂਮ ਹੀ ਆ।
ਹਾਂਜੀ,
20,000 ਕੱਟੀ ਕੱਲੀ ਦਾ ਹੀ ਲੱਗੀ ਜਾਣ ਡਿਆ।
ਕਿਹੜੀ ਕੱਟੀ ਹੈ ਜੀ?
ਕੱਟੀ ਬਾਅਦ ਨਹੀਂ, ਵਿਖਾ ਦਿੰਦੇ ਬਾਅਦ ਚ, ਬਾਹਰ ਕੱਢ।
ਕੱਟੀ ਵਿਖਾ ਇੱਕ।
ਇਹ 9 ਕਿਲੋ ਦੁੱਧ ਜੋ ਫੁੱਲ ਦਾ।
9 ਕਿਲੋ ਦੁੱਧ ਹੈ ਜੀ, ਠੀਕ ਹੈ ਜੀ। ਥੱਲੇ
ਕੱਢ ਬਾਹਰ।
ਇਹ ਨਹੀਂ ਕੋਈ।
ਕਿੰਨਵਾਂ ਸੂਆ ਭਾਜੀ ਇਹ?
ਦੂਜਾ।
ਦੂਜਾ ਸੂਆ ਜੀ।
ਪਿਓਰ ਦੂਜੇ ਦੀਆਂ, ਦੂਜਾ ਮਾਲ ਨਹੀਂ ਹੈ। ਸੂਇਆਂ ਵਾਲੀ ਤੇ ਲੈਣੀ ਨਹੀਂ, ਸੂਇਆਂ ਵਾਲੀ ਨਹੀਂ ਲੈਣੀ।
ਠੀਕ ਹੈ ਜੀ।
ਨਵਾਂ ਅੰਗ ਹੀ ਲੈਣਾ ਵਾ।
ਠੀਕ ਹੈ ਜੀ, ਠੀਕ। ਦੋਸਤੋ, ਦੂਜਾ ਸੂਆ ਜੀ। ਪ੍ਰਤਾਪ ਜੀ, ਫੇਰ ਦੱਸਿਓ ਦੁੱਧ ਕਿੰਨਾ?
ਦੁੱਧ 9 ਕਿਲੋ ਦੀ ਫੁੱਲ ਗਰੰਟੀ।
9 ਕਿਲੋ ਦੀ ਫੁੱਲ ਗਰੰਟੀ।
ਪੂਰਾ 9 ਕਿਲੋ ਦੁੱਧ ਪੱਕਾ, ਘੱਟ ਨਾ 100 ਗ੍ਰਾਮ ਵੀ ਹੋਊਗਾ।
ਠੀਕ ਹੈ ਜੀ, ਠੀਕ।
ਹਾਂ, ਨਾ ਝੂਠ ਮਾਰਾਂਗਾ। ਕਮਲਾ ਗਿਆ ਤੈਨੂੰ, ਚੱਲ ਸਿੱਧੀ ਕਰ। ਡਰਦੀ ਹੈ ਜੋਨ ਸਾਹਿਬ।
ਹਾਂਜੀ ਹਾਂਜੀ।
ਉਹ ਕੱਟੀ।
ਹਾਂਜੀ।
ਮਗਰ ਆਉਣ ਡਈ ਤੁਹਾਡੇ ਕੋਲ। ਬਾਕੀ ਹੋਰ ਇੱਕ ਹੀਰਾ ਵਿਖਾ। ਵੇਖ ਇੱਧਰ, ਮਾਵਾਂ ਧੀਆਂ ਇੱਕੋ ਜਿਹੀਆਂ, ਕੋਈ ਗੱਲ ਹੈਗੀ ਕਹਿਣ ਵਾਲੀ?
ਲਓ ਜੀ। ਕੱਟੀ ਤੇ ਪੂਰੀ ਪਲੀ ਪਲਾਤੀ ਹੈ ਜੀ।
ਕੱਟੀ ਜਿਹੜੀ ਆ ਮਾਂ ਨਾਲੋਂ ਵੀ ਜ਼ਿਆਦਾ ਤੇਜ਼ ਆ ਉਹ ਵੇਖ।
ਹਾਂਜੀ।
ਆ ਇਹ ਜਿਹੜਾ ਭਰਾ, ਇਹ 20,000 ਰੁਪਇਆ ਲੱਗਣ ਡਿਆ ਤੇ 15,000 ਦੇ ਵਿੱਚ ਆਹ ਕੱਟੀ ਰੱਖਾਂਗੇ ਜੇ ਕਿਸੇ ਨੇ ਲਾਉਣੀ ਹੋਵੇ ਤੇ।
ਅੱਛਾ ਜੀ।
ਕੋਈ ਇਹਨੇ ਕਹਿਣ ਦੀਆਂ ਗੱਲਾਂ ਨਹੀਂ ਨਾ ਹੈਗੀਆਂ।
ਠੀਕ ਹੈ ਜੀ, ਠੀਕ।
ਇਹ ਨਹੀਂ ਵੀ ਝੂਠ ਪਾਣੀ ਮਾਰੀ ਜਾਂਦੇ, ਸਾਡਾ ਮਾਲ ਹੁੰਦਾ ਹੀ ਸੁਥਰਾ ਵਾ।
ਹਾਂਜੀ, ਦੂਜਾ ਸੂਆ।
ਨਹੀਂ, ਸੁਥਰਾ ਮਾਲ।
ਦੂਜਾ ਸੂਆ, 9 ਲੀਟਰ ਦੁੱਧ ਹੈ ਜੀ।
ਹਾਂ।
ਠੀਕ ਆ ਜੀ, ਠੀਕ।
ਸੋਨੇ ਵਰਗਾ ਮਾਲ ਆ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ? 2 ਮਹੀਨੇ ਹੋ ਗਏ ਜੀ ਸੂਈ ਨੂੰ।
ਕੱਟੀ ਤੇ ਵੇਖ, ਇੱਧਰ ਵੇਖ, ਪੁੱਠਾ ਕਟਾ ਮੇਰੇ ਦੁੱਧ ਦੀ ਪਲੀ, ਇੱਧਰ ਵਿਖਾ ਪਾ।
ਹਾਂਜੀ ਹਾਂਜੀ।
ਦੇਖੋ ਕੱਟੀ।
ਹਾਂਜੀ, ਕੱਟੀ ਤੇ ਪੂਰੀ ਪਲੀ ਹੈ।
ਨਹੀਂ ਸਕਦਾ, ਸਾਲ ਦੀ ਕੱਟੀ ਐ ਲੱਗੂ ਜਿਵੇਂ 3 ਸਾਲਾਂ ਦੀ ਹੁੰਦੀ ਆ।
ਹਾਂਜੀ, ਕੱਟੀ ਤੇ ਪੂਰੀ ਪਲੀ ਹੈ ਜੀ।
ਹਾਂ।
ਹਾਂਜੀ।
ਚੰਗੇ ਸੀਮਨ ਦਾ ਕਿਤੇ ਬੱਚਾ ਵਾ, ਚੰਗਾ ਸੀਮਨ ਤੇ।
ਹਾਂਜੀ ਹਾਂਜੀ। ਥਣ ਥੁਣ ਹੈ ਪੂਰੇ ਓਕੇ।
ਪੋਲੀ ਪੋਲੀ।
ਡਾਂਗਾਂ ਵਰਗੇ ਕਿ ਨਹੀਂ ਥਣ?
ਹਾਂਜੀ, ਪੂਰੇ। ਤੇ ਗਿੱਲ ਸਾਹਿਬ, ਕੀ ਰੇਟ ਕਰਤਾ ਜੀ ਇਹਦਾ?
ਇਹਦਾ ਰੇਟ ਜੀ ਕਰਦਾ ਲੱਖ ਹੀ ਮੰਗ ਲਈਏ, ਇਹਦਾ 90 ਚ ਮਾਨਤਾਨ।
90 ਦੇ ਵਿੱਚ ਮਾਨਤਾਨ ਕਰਨਾ ਜੀ।
ਲੱਖ ਤੇ ਸਹੀ ਗੱਲ ਹੀ ਦੇਣੀ ਭਰਾਵਾਂ ਨੂੰ, 10 ਤੇ 85,000 ਚ ਪਹੁੰਚ ਕਰ ਦੇਣੀ, ਜ਼ਿਆਦਾ ਮੁੱਲ ਨਹੀਂ ਇਹਦਾ ਕਰਨਾ।
ਠੀਕ ਹੈ ਜੀ।
80 ਦੇ 5, 85।
85,000 ਦੇ ਵਿੱਚ ਪਹੁੰਚ।
ਉੜਦੀ ਜਾਊ ਉੜਦੀ, ਤੇ ਕੰਮ ਉੜਦੀਆਂ ਵਾਲਾ ਹੀ ਕਰਕੇ ਤੇਰੇ ਉੜਦੀ ਜਾਊਗੀ।
ਠੀਕ ਆ ਜੀ, ਠੀਕ ਆ।
ਹਾਂ।
85,000 ਪਹੁੰਚ ਕਰਤੀ ਹੈ ਜੀ ਵੀਰ ਪ੍ਰਤਾਪ ਨੇ ਇਹਦੀ। ਬਾਕੀ ਤਸੱਲੀ ਕਰਕੇ ਆਪਣੀ ਸਾਰੇ। ਚਲੋ ਜੀ, ਅਗਲੇ ਨਗ ਤੇ ਜੀ।
ਇਹ ਵੀ ਹੀਰਾ ਹੀ ਆ ਇੱਕ।
2.5 ਮਹੀਨੇ ਗੱਭਣ।
ਹਾਂਜੀ।
6, 6.5 ਕਿਲੋ ਦੁੱਧ।
ਠੀਕ ਹੈ ਜੀ।
ਹੋ ਜੇ ਤੇ 7 ਹੀ ਹੋ ਜੇ।
ਹਾਂਜੀ।
ਇਹਨੇ ਮੰਗਾਉਣੀ 6 ਕਿਲੋ ਦੀ ਫੁੱਲ।
ਪਰ ਜੋਬਨ ਸਿਆਂ, ਮੈਂਹ ਬੜੀ ਵੱਡੀ ਆ।
ਹਾਂਜੀ।
ਮਿਲੂਗੀ ਪਹਾੜੇ।
1.5 ਲੱਖ ਰੁਪਏ ਦੀ ਬੰਦੇ ਮੈਂ ਲਿਆਏ ਸੀ ਪਰੋਂ 1.5 ਲੱਖ ਦੀ।
ਹਾਂਜੀ।
ਥੋੜੀ ਜਿਹੀ ਕੋਈ ਅਗਲੇ ਦੀ ਮਜਬੂਰੀ ਹੋ ਜਾਂਦੀ ਆ।
ਠੀਕ ਹੈ ਜੀ। ਢਾਈਆਂ ਮਹੀਨਿਆਂ ਦੀ ਗੱਭਣ ਹੈ ਜੀ।
2.5 ਮਹੀਨੇ ਗੱਭਣ।
ਠੀਕ ਹੈ ਜੀ।
ਆਨਲਾਈਨ ਕਿਸੇ ਮੰਗਾਉਣੀ 6 ਕਿਲੋ, ਇੱਥੇ ਆਊ 6.5 ਵੀ ਹੋ ਸਕਦਾ, 7 ਵੀ ਹੋ ਸਕਦਾ।
ਠੀਕ ਹੈ ਜੀ।
ਤਾਂ ਮਿਲੂਗੀ ਪਹਾੜੇ ਤੇ, ਕੋਈ ਟੀਕਾ ਨਾ ਲਵਾਓ।
ਠੀਕ ਹੈ ਜੀ, ਮਿਲੂਗੀ ਪਹਾੜੇ ਤੇ, ਕੋਈ ਟੀਕਾ ਨਹੀਂ। ਤੇ 6 ਕਿਲੋ ਦੁੱਧ ਹੈ ਜੀ ਇਹ?
ਪੂਰਾ 6।
6 ਕਿਲੋ ਦੁੱਧ ਹੈ ਜੀ ਪੂਰਾ, ਓਕੇ। ਤੇ ਮੋਹਰਾ ਨਸਲ ਹੈ ਜੀ।
ਇਹਦੇ ਨਾਲ ਜੋਬਨ ਸਿੰਘ ਮਗਰੀ ਰੱਖ ਕੈਮਰਾ ਇੱਕ ਵਾਰੀ, ਪੂਰੀ ਮਹੀਂ ਸਾਫ਼ ਹੋ ਗਈ।
ਕੱਦ ਕਾਠ ਪੂਰਾ ਚੰਗਾ ਹੈ। ਹਾਂਜੀ।
ਮੈਂ ਕੋਈ ਗੱਲ ਕਹਿਣ ਵਾਲੀ ਨਹੀਂ, ਥਣ ਵੇਖ ਮਹੀਂ ਨੂੰ ਕਿੱਡਾ ਲੱਗਾ।
ਹਾਂਜੀ।
ਹੈਂ, ਚੱਡੇ ਦੀ ਕਿੰਨੀ ਸਫਾਈ ਮਹੀਂ ਦੀ।
ਪੂਰੀ ਪੂਰੀ ਸਫਾਈ ਹੈ।
ਕੋਈ ਅਗਲਾ ਕੋਈ ਕਮਲਾ ਥੋੜੀ ਜਿਹਨੇ ਵੇਖ ਕੇ ਪੈਸੇ ਲਾ ਕੇ ਤੇ ਕੋਈ ਚੀਜ਼ ਸੋਹਣਾ ਵੇਖ ਕੇ ਲਿਆਂਦਾ ਅਗਲੇ ਨੇ।
ਹਾਂਜੀ।
ਹਾਂ, ਬੋਤੇ ਜਿਹੜਾ ਕੱਦ ਹੀ ਮਹੀਂ ਦਾ।
ਗਿੱਲ ਸਾਹਿਬ, ਕਿੰਨਵਾਂ ਸੂਆ ਜੀ ਇਹਦਾ?
ਦੂਜਾ, ਗਾਂ ਤੀਜੇ ਵਾਲੀ ਗੱਭਣ।
ਤੀਜੇ ਵਾਸਤੇ ਗੱਭਣ ਏ, ਦੂਜਾ ਸੂਆ ਜੀ। ਠੀਕ ਹੈ ਜੀ, ਠੀਕ।
ਹੈ ਦੂਜੇ ਸੂਏ ਝੋਟੀ ਹੈ।
ਪੂਰੀ ਹੈ, ਓਕੇ ਹੈ ਜੀ। ਹਾਂਜੀ, ਕਾਲੀ ਜਾਮਨੂ ਵਰਗੀ ਹੈ ਜੀ।
ਸੀਲ ਬੜੀ।
ਹਾਂਜੀ।
ਹੋਰ ਬਲਜੀਤ ਸਿੰਘ, ਲੰਮੀ ਮਾੜੀ ਜੀ ਮਹੀਂ, ਚਿਹਰਾ ਵਿਖਾ ਦੇ ਭਰਾਵਾਂ ਨੂੰ। ਵੇਖ ਜੱਤ ਵੇਖ ਕਿੱਡੀ ਕਿੱਡੀ ਆ ਮਹੀਂ ਦੇ।
ਹਾਂਜੀ।
ਵੇਖ ਜਿਵੇਂ ਝੋਨੇ ਦੇ ਦਾਲੇ ਤਲੇ ਵੱਟ ਤੇ ਘਾਹ ਹੋ ਗਿਆ ਹੁੰਦਾ।
ਹਾਂਜੀ ਹਾਂਜੀ।
ਕਿਵੇਂ ਲਮਕਦੀ ਫਿਰਦੀ ਜੱਤ ਮਹੀਂ ਨੂੰ। ਇਹ ਕੋਈ ਬਰੀਡ ਵਾਲੀ ਮਹੀਂ ਨੂੰ ਜੱਤ ਹੁੰਦੀ ਆ, ਸਾਰੀ ਮਹੀਂ ਨੂੰ ਨਹੀਂ ਜੱਤ ਹੁੰਦੀ।
ਹਾਂਜੀ ਹਾਂਜੀ। ਐ ਪੂਰੀ ਓਕੇ ਹੈ ਜੀ।
ਪੂਰੀ।
ਕੱਦ ਕਾਠੀ ਦੀ ਪੂਰੀ ਚੰਗੀ ਹੈ ਜੀ।
ਸਾਰੀ ਚੰਗੀ ਹੈ।
ਹਾਂਜੀ।
ਹਾਂ।
ਗਿੱਲ ਸਾਹਿਬ, ਕੀ ਰੇਟ ਕਰਤਾ ਜੀ ਇਹਦਾ?
ਰੇਟ ਇਹਦਾ ਵੀ ਜੀ ਕਰਦਾ 90 ਕਰ ਲਈਏ।
ਹਾਂਜੀ।
ਇਹ 85,000 ਚ ਮਾਨਤਾਨ।
85,000 ਦੇ ਵਿੱਚ।
ਦੋ ਘੱਟ।
ਦੋ ਘੱਟ।
85,000, ਤਿੰਨ ਉੱਤੇ 80,000 ਦੀ ਦਵਾਂਗੇ ਮੈਂ। ਨਾ ਕੋਈ ਘੱਟ ਵਾਲਾ ਨਾ ਫੋਨ ਲਾਵੇ।
80 ਉੱਤੇ ਤਿੰਨ ਜੀ।
ਹਾਂ।
83,000 ਦੇ, 83,000 ਦੇ ਵਿੱਚ।
ਹਾਂ।
ਠੀਕ ਆ ਜੀ, ਠੀਕ। 83,000 ਦੇ ਵਿੱਚ ਵੀਰ ਨੇ ਇਹਦਾ ਮਾਨ ਤਾਨ ਕਰਨਾ ਜੀ।
ਅੱਗੇ ਕਰੋ ਦਰਸ਼ਨ ਜੀ।
ਚਲੋ ਜੀ, ਅਗਲੇ ਨਗ ਬਾਰੇ ਦਿਓ ਜੀ ਜਾਣਕਾਰੀ।
ਅਗਲੀ ਇਹ ਜੋ ਇਹਦੀ ਕੱਟੀ ਆ ਬੱਲੀ ਆ।
ਆਵੇ ਕੱਟੀ ਵੇਖ ਮਗਰੇ ਦੇ ਕਿੱਡੀ।
ਠੀਕ ਆ ਜੀ।
ਇਹ ਵੀ ਕੁੜੀ ਆ ਟੂਮ ਹੀ ਆ ਕੱਟੀ, ਕਹਿਣ ਵਾਲੀ ਨਹੀਂ ਗੱਲ, ਕੱਟੀ ਦੇ
ਕਿੰਨੇ ਮਹੀਨਿਆਂ ਦੀ? ਕਿੰਨੇ ਮਹੀਨੇ?
ਇਹ ਢਾਈਆਂ ਮਹੀਨਿਆਂ ਚ।
ਕੱਦ ਵੇਖ।
ਢਾਈਆਂ ਮਹੀਨਿਆਂ।
ਢਾਈਆਂ ਦੀ ਕੋਈ ਤਿੰਨਾਂ ਦੀ ਮੰਨ ਲੈ। ਹੈਂ, ਕੱਟੀ ਕਿੱਡੀ ਆ, ਮਾਂ ਨਾਲੋਂ ਵੀ ਉੱਤੋਂ ਦੀ ਆ ਕੱਟੀ।
ਠੀਕ ਆ ਜੀ।
ਤੇ ਭਾਅ ਵੇਖੀ ਤੂੰ ਇਹਦਾ।
ਹਾਂਜੀ। ਕਿੰਨਵਾਂ ਸੂਆ ਭਾਜੀ ਇਹ?
ਇਹ ਦੂਜਾ।
ਦੂਜਾ ਸੂਆ ਜੀ।
ਖੋਲ ਭਾਜੀ।
6 ਕਿਲੋ ਦੁੱਧ।
ਖੋਲ। 6 ਕਿਲੋ ਦੁੱਧ, ਦੂਜਾ ਸੂਆ ਜੀ।
ਹਾਂ, ਇਹ ਤੇ ਇਹ
ਔਰ ਰੱਸੀ ਦੀ ਕੰਨ ਦੇ ਵਿੱਚ ਕੱਢ ਲਈ, ਕਦੀ ਕਿਸੇ ਨੇ ਪਾਈ ਨਹੀਂ ਨਾ।
ਹਾਂ।
ਆਪਾਂ ਲਈ ਆ ਮੈਂ ਉਸੇ ਘਰੋਂ, ਲੋਕ ਪਾਉਂਦੇ ਸੰਗਲ, ਅਸੀਂ ਰੱਸੇ ਪਾ ਦਿੱਤੇ ਆ।
ਹਾਂਜੀ। ਹਾਂਜੀ।
ਤੋ ਡੰਗਰ ਕਰਦਾ ਮੜਾ ਮੋੜ ਰੱਸੇ ਦਾ। ਬੋਤਲਾ ਮੈਂ ਨੂੰ ਕੋਈ ਗੱਲ ਨਹੀਂ, ਮੈਂ ਸੋਨਾ ਗਹਿਣਾ ਕਿ ਉਂਗਲਾਂ ਦੀ।
ਉਂਗਲਾਂ ਦੀ ਲੈ ਝੋਟੀ ਵਿਖਾ।
ਕਿੰਨਵਾਂ ਸੂਆ ਭਾਜੀ ਇਹ?
ਦੂਜਾ, ਦੂਜਾ।
ਦੂਜਾ ਸੂਆ ਜੀ। ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ 2.5 ਮਹੀਨੇ ਹੋ ਗਏ।
2.5 ਮਹੀਨੇ ਹੋ ਗਏ ਸੂਈ ਨੂੰ। ਤੇ ਚਵਾਈ ਚੁਈ ਕਿਵੇਂ ਆ ਜੀ?
ਦਵਾਈ ਦੇ
ਭਾਈ 10 ਦੀ ਮੋਟਰ ਵਾਂਗੂ ਚੱਲੂਗੀ, ਹੁਣੇ ਆਪਾਂ ਲੈ ਕੇ ਹੀ ਆਏ ਆ ਜੋ ਹਾਂ, ਹੁਣੇ ਧਾਰਾਂ ਮਾਰ ਕੇ ਮੈਂ ਲਿਆਂਦੀ ਉੱਥੋਂ।
ਠੀਕ ਆ ਜੀ, ਠੀਕ ਆ। ਠੀਕ ਆ ਜੀ, ਠੀਕ।
ਹਾਂ, ਚਿਹਰਾ ਵਿਖਾ ਮਹੀਂ ਦਾ ਚਿਹਰਾ।
ਲਓ ਜੀ, ਲਓ।
ਮੱਥੇ 'ਚ ਫੁੱਲ ਕਿੱਡੀ ਸੋਹਣੀ ਆ।
ਹਾਂਜੀ।
ਦੁੱਧ ਚੰਗਾ ਮਹੀਂ ਦੇ ਕੋਲ।
ਦੂਸਰਾ ਸੂਆ ਜੀ।
ਦੋ।
ਠੀਕ ਆ ਜੀ। ਮਗਰ ਕੱਟੀ ਆ ਜੀ।
ਮਗਰ।
ਠੀਕ ਆ ਜੀ। ਕਿੰਨਾ ਦੁੱਧ ਹੈ ਭਾਈ ਥੱਲੇ?
6 ਕਿਲੋ।
6 ਕਿਲੋ ਦੁੱਧ ਹੈ ਜੀ।
6 ਕਿਲੋ ਆ, ਆਂਦੇ ਖੁੱਲਾ ਦੁੱਧ ਬੰਦੇ ਦੀ ਝੂਠ ਵਾਲੇ ਜਿਹਨਾਂ ਤੋਂ ਆਪਾਂ ਲਈ ਆ।
ਠੀਕ ਆ ਜੀ, ਠੀਕ।
ਸਾਡੇ ਬੜੇ ਪ੍ਰੇਮ ਵਾਲੇ ਬੰਦੇ ਆ।
ਠੀਕ ਆ ਜੀ। ਪੱਕਾ ਪੂਰਾ 6 ਕਿਲੋ ਜੀ।
ਪੂਰਾ ਪੂਰਾ ਆਖਣ ਭਾਵੇਂ ਸੱਤ ਹੀ ਕਹਿ ਦਈਏ, ਹੈ 6।
ਤਸੱਲੀ ਕਰਕੇ।
ਉਹਨਾਂ ਲੋਕਾਂ ਦੇ ਸਾਡੇ ਕੋਲ ਹੈ ਨਹੀਂ ਇਹ ਕੰਮ ਦੱਸਣਾ 10 ਤੇ ਨਿਕਲਣਾ 5।
ਹਾਂਜੀ, ਠੀਕ ਹੈ ਜੀ, ਤਸੱਲੀ ਕਰਕੇ। ਹਾਂਜੀ।
ਹਾਂ, ਤੈਨੂੰ ਪਤਾ ਦੂਜੇ ਦੂਜੇ ਦਿਨ ਅਸੀਂ ਵੀਡੀਓ ਪਾਈ ਨਾ, ਸਾਡੇ ਕੋਲ ਝੂਠਾ ਫਰਾਦਾ ਵਾਲਾ ਕੰਮ ਹੀ ਨਹੀਂਗਾ ਤੇ ਨਾ ਮਾਰਨੇ ਹੀ ਆ।
ਹਾਂਜੀ ਹਾਂਜੀ। ਤੇ ਗਿੱਲ ਸਾਹਿਬ, ਕੀ ਰੇਟ ਕਰਤਾ ਜੀ ਇਹਦਾ?
ਇਹਦਾ 75 ਚ ਮਾਨਤਾਨ ਕਰਾਂ।
75 ਦੇ ਵਿੱਚ ਮਾਨਤਾਨ ਕਰਨਾ ਜੀ।
75 75 ਕੋਈ ਨਹੀਂ, 70 ਤੇ 2 ਪਹੁੰਚ ਕਰ ਦੇਣੀ ਹੈ।
70 ਤੇ 2 72 ਦੇ ਵਿੱਚ।
70 ਤੇ 2 72 ਪਹੁੰਚ ਕਰਾਂਗੇ ਜੀ।
ਠੀਕ ਆ ਜੀ, 72 ਦੇ ਵਿੱਚ ਪਹੁੰਚ।
ਐਡਾ ਕੋਈ ਲੰਮਾ ਚੌੜਾ ਕੰਮ ਨਹੀਂ, ਮਗਰ ਕੱਟੀ ਵੀ 10,000 ਦੀ ਹੈ ਇਹਦੇ ਵੀ।
ਹਾਂਜੀ, ਕੱਟੀ ਹੈ ਜੀ ਮਗਰ।
ਹਾਂ, ਸੋਨੇ ਵਰਗੀ ਕੱਟੀ ਆ।
ਠੀਕ ਠੀਕ ਹੈ ਜੀ, ਠੀਕ ਹੈ।
ਭਾਅ ਵਾ ਬੜੇ ਸਾਡੇ ਮਿੱਠੇ ਤੇ ਰਹਿ ਨਾ ਜਾਇਓ ਪਿੱਛੇ।
ਹਾਂ ਹਾਂਜੀ।
ਬਿਲਕੁਲ ਭਾਅ ਸਾਡਾ ਸੂਤ ਆ, ਇਹੋ ਜਿਹੇ ਭਾਅ ਨਹੀਂ ਮਿਲਣੇ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਸੋਨੇ ਵਰਗੇ ਡੰਗਰ ਨਹੀਂ ਆ ਮਿਲਣੇ, ਇਹ ਚੰਬਲਾਂ ਚੋਂ ਹੀ ਮਿਲਣੇ ਆ।
ਠੀਕ।
ਹਾਂ,
ਨੰਬਰ ਦੱਸ ਦਿਓ ਜੀ ਆਪਣਾ ਬਲਜੀਤ ਜੀ।
10 ਨੰਬਰ
ਹੈ ਚੇਤਾ ਨਹੀਂ।
ਗਿੱਲ ਸਾਹਿਬ, ਦੱਸਿਓ ਤੁਸੀਂ।
ਨਹੀਂ ਦੱਸ
ਲਿਖੋ 99151 ਤੇ 37248।
9951 37248।
ਹਾਂ, 7657800942।
7657800942।
ਹਾਂਜੀ।
ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਅਸੀਂ ਹੋਰ ਵੀ ਵੀਡੀਓ ਲੈ ਕੇ ਆਵਾਂਗੇ ਜੀ ਤੁਹਾਡੇ ਲਈ ਨਵੇਂ ਨਵੇਂ ਪਸ਼ੂਆਂ ਦੀਆਂ। ਤੇ Thatha Dairy Farm ਦਾ ਚੈਨਲ ਸਪੋਰਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸ਼ੇਰ ਦਾ ਨਾ ਚੇਤਾ ਭੁੱਲਿਆ ਕਰੋ, ਸ਼ੇਰ ਦਾ।
ਹਾਂਜੀ, ਸ਼ੇਰ ਦਾ। ਹਾਂਜੀ।
ਹਾਂ।
ਤੇ ਇਸੇ ਤਰ੍ਹਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਜੀ, ਤੇ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਧੰਨਵਾਦ।